ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਦੇ ਵਿੱਚ। ਟਰੱਕ ਡਰਾਈਵਰ Harjinder Singh ਨਾਲ ਜੁੜੀ ਇੱਕ ਵੱਡੀ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਅਦਾਲਤ ਵੱਲੋਂ ਹੁਣ ਉਸ ਨੂੰ ਜ਼ਮਾਨਤ ਮਿਲ ਗਈ ਹੈ। ਇਹ ਖਬਰ ਆਉਂਦੇ ਹੀ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਖਾਲਿਸਤਾਨੀ ਆਗੂ Gurpantwant Singh pannu ਨੇ ਫਲੋਰੀਡਾ ਦੇ ਗਵਰਨਰ ਰਾਹੀਂ ਪੀੜਤ ਪਰਿਵਾਰਾਂ ਲਈ $1 ਲੱਖ ਦੀ ਵਿੱਤੀ ਸਹਾਇਤਾ ਭੇਜੀ ਸੀ। ਇਸ ਮਦਦ ਤੋਂ ਬਾਅਦ ਹੁਣ ਅਦਾਲਤ ਵੱਲੋਂ ਜ਼ਮਾਨਤ ਦੇਣ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਹ ਵੀ ਦੇਖਣਾ ਦਿਲਚਸਪ ਹੋਵੇਗਾ ਕਿ ਉਸ ਤੇ ਲੱਗੇ ਕਾਨੂੰਨੀ ਐਕਟਾਂ ਅਧੀਨ ਬਣਦੀ ਲਗਭਗ 45 ਸਾਲ ਦੀ ਸਜ਼ਾ ਮਾਫ ਕੀਤੀ ਜਾਵੇਗੀ ਜਾਂ ਘੱਟ ਕੀਤੀ ਜਾਵੇਗੀ। ਇਸ ਸਾਰੇ ਮਸਲੇ ਵਿੱਚ ਪੰਨੂ ਨੇ ਦੁਬਾਰਾ ਹਰਜਿੰਦਰ ਨਾਲ ਮੁਲਾਕਾਤ ਕੀਤੀ ਤੇ ਮੀਡੀਆ ਨਾਲ ਆਪਣੀ ਗੱਲਬਾਤ ਸਾਂਝੀ ਕੀਤੀ। ਉਸਨੇ ਅਮਰੀਕੀ ਮੀਡੀਆ ਨੂੰ ਦੱਸਿਆ ਕਿ ਅੱਜ ਦੀ ਮੁਲਾਕਾਤ ਦੌਰਾਨ ਉਸਨੇ ਜੋ ਦੇਖਿਆ, ਇਹ ਹਰਜਿੰਦਰ ਦਾ ਬਿਆਨ ਨਹੀਂ ਸਗੋਂ ਉਸ ਦੀ ਆਪਣੀ ਨਿਰੀਖਣ ਹੈ। ਪੰਨੂ ਕਹਿੰਦਾ ਹੈ ਕਿ Harjinder Singh ਇਸ ਹਾਦਸੇ ਨਾਲ ਅੰਦਰੋਂ ਟੁੱਟ ਚੁੱਕਾ ਹੈ ਤੇ ਉਸ ਦੇ ਮਨ ਤੇ ਵੱਡਾ ਮਨੋਵਿਗਿਆਨਿਕ ਬੋਝ ਹੈ। ਉਸਨੇ ਕਿਹਾ ਕਿ ਹਰਜਿੰਦਰ ਦੀਆਂ ਅੱਖਾਂ ਵਿੱਚ ਸਾਫ਼ ਗਮ ਅਤੇ ਪੀੜਾ ਦੇ ਨਿਸ਼ਾਨ ਦਿਖ ਰਹੇ ਨੇ। ਉਹ ਲਗਾਤਾਰ ਅਰਦਾਸ ਕਰਦਾ ਹੈ ਤੇ ਪੀੜਤ ਪਰਿਵਾਰ ਦੀ ਖੈਰ ਖਬਰ ਲਈ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਹੈ। ਉਹ ਉਹਨਾਂ ਪਰਿਵਾਰਾਂ ਨਾਲ ਦਿਲੋਂ ਏਕਤਾ ਵਿੱਚ ਖੜਾ ਹੈ ਤੇ ਜੋ ਕੁਝ ਵੀ ਉਸ ਦਿਨ ਹੋਇਆ ਉਸ ਕਰਕੇ ਖੁਦ ਵੀ ਬਹੁਤ ਹੱਦ ਤੱਕ ਮਾਨਸਿਕ ਤੌਰ ਤੇ ਟੁੱਟਿਆ ਹੋਇਆ ਹੈ। ਪੰਨੂ ਨੇ ਇਹ ਵੀ ਦੱਸਿਆ ਕਿ ਜਦੋਂ ਹਾਦਸਾ ਵਾਪਰਿਆ, ਹਰਜਿੰਦਰ ਤੁਰੰਤ ਆਪਣੀ ਸੀਟ ਤੋਂ ਉੱਠਿਆ, ਹਾਦਸਾ ਗ੍ਰਸਤ ਵੈਨ ਵੱਲ ਦੌੜਿਆ, ਉਸ ਦਾ ਕੱਚ ਤੋੜਿਆ ਅਤੇ ਅੰਦਰੋਂ ਫਸੇ ਵਿਅਕਤੀ ਦਾ ਹੱਥ ਫੜ ਕੇ ਕਿਹਾ, "ਭਰਾ, ਹੌਸਲਾ ਰੱਖ, ਮਦਦ ਮੈਂ ਕਰ ਰਿਹਾ।" ਇਹ ਦ੍ਰਿਸ਼ ਦਿਖਾਉਂਦਾ ਹੈ ਕਿ ਉਸ ਦੇ ਦਿਲ ਵਿੱਚ ਡੂੰਘਾ ਪਛਤਾਵਾ ਹੈ। ਉਸਨੇ ਜ਼ੋਰ ਦੇ ਕੇ ਕਿਹਾ ਕਿ ਇਹ ਕੇਸ ਕਿਸੇ ਜਾਣਬੁੱਝ ਕੇ ਕੀਤੀ ਗਈ ਨਿਰਦਈ ਕਾਰਵਾਈ ਨਹੀਂ, ਸਗੋਂ ਇਹ ਦੁਖਦਾਈ ਗਲਤੀ ਸੀ। ਹਰਜਿੰਦਰ ਦੀ ਅੰਦਰੋਂ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਈ ਮਨਸਾ ਨਹੀਂ ਸੀ। ਉਸ ਨੂੰ ਕਾਤਲ ਜਾਂ ਦਹਿਸ਼ਤਗਰਦ ਵਾਂਗ ਪੇਸ਼ ਕਰਨਾ ਬੇਇਨਸਾਫੀ ਹੋਵੇਗੀ। ਇਹ ਇੱਕ ਦੁਰਘਟਨਾ ਸੀ, ਨਾ ਕਿ ਕੋਈ ਸੋਚਿਆ ਸਮਝਿਆ ਜੁਰਮ। ਸ਼ਾਇਦ ਉਸ ਦਿਨ ਕੋਈ ਗਲਤ ਅਨੁਮਾਨ ਲੱਗ ਗਿਆ, ਜਿਸ ਦਾ ਨਤੀਜਾ ਇਹ ਦਰਦਨਾਕ ਹਾਦਸਾ ਬਣ ਗਿਆ। ਸੋ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੰਤ ਵਿੱਚ ਪੰਨੂ ਨੇ ਕਿਹਾ ਕਿ ਹਰਜਿੰਦਰ ਦੇ ਅਸੀਂ ਨਾਲ ਖੜੇ ਹਾਂ, ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ, ਉਹ ਹਰ ਹਾਲ ਵਿੱਚ ਉਸ ਨੂੰ ਜੇਲ੍ਹ ਤੋਂ ਬਾਹਰ ਲਿਆ ਕੇ ਰਹਿਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਕਾਨੂੰਨੀ ਕਾਰਵਾਈ ਵਿੱਚ ਕੀ ਨਵਾਂ ਮੋੜ ਆਉਂਦਾ ਹੈ। ਤੁਸੀਂ ਆਪਣੇ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।